ਖੁਸ਼ ਹੋ ਕੇ, ਹੱਸ ਕੇ। Show your teeth. ਪੂਰਾ ਉੱਪਰ ਤੱਕ ਚਲਾਓ ਇਹਨੂੰ। ਜੈਕਾਰਾ ਲਾ ਦਿਓ ਇੱਕ। ਸਤਿ ਸ੍ਰੀ ਅਕਾਲ।
ਗੱਜ ਗੱਜ ਕਾਵੇ ਪਾਵੇ, ਫਤਿਹ ਪਾਵੇ, ਹਲਾਲ ਹੋ ਜਾਵੇ ਸਿੰਘ, ਬਾਬਾ ਸਿੰਘ ਜੀ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਬਾਬਾ ਹਜ਼ਾਰ ਸਿੰਘ ਜੀ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਬਾਬਾ ਫਤਿਹ ਸਿੰਘ ਜੀ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਬਾਬਾ ਗੋਰਾ ਸਿੰਘ ਜੀ ਨੂੰ ਪਾਵੇ।
ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਦੀਵਾਨ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।